S H O city Patti inspector Harpreet ji ਨੂੰ ਇੱਕ ਖੂਫੀਆ ਇਨਫੋਰਮੇਸ਼ਨ ਮਿਲੀ ਸੀ ਕਿ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾਂ ਹੋਈਆਂ, ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ, ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ ਤੇ ਤੀਸਰੀ ਜਿਹੜੀ ਦੋ ਤਿੰਨ ਦਿਨ ਪਹਿਲੇ ਸੇਂਟ ਕਬੀਰ ਕਨਵੈਂਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਏ ਹੈ।
ਹਾਂਜੀ।
ਇਹ ਤਿੰਨਾਂ ਦਾ ਦੋਸ਼ੀ, ਜੋ ਕਿ ਇੱਕ Wanted Wanted ਸੀ ਸਾਨੂੰ ਐਂਡ ਜਿਹੜਾ ਪ੍ਰਭ ਦਾਸੂਵਾਲ ਦਾ ਦੇ ਨਾਲ ਕੰਮ ਕਰਦਾ, ਉਹਦੀ ਮਦਦ ਕਰਦਾ, ਉਹ ਸਰਹਾਲੀ ਮੰਡਾ ਤੋਂ ਪੱਟੀ ਵੱਲ ਨੂੰ ਆ ਰਿਹਾ। ਇੰਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਜੇ ਆਪ ਉਹ ਕਿ ਉਹ ਆ ਰਿਹਾ ਤੇ ਜੇ ਆਪਾਂ ਇੱਕ ਪ੍ਰੋਪਰ ਨਾਕਾਬੰਦੀ ਇੱਥੇ ਕਰਾਂਗੇ ਤੇ ਉਹ ਜ਼ਰੂਰ ਆਪਾਂ ਫੜ ਪਾਵਾਂਗੇ। ਇਸੇ ਇਨਫੋਰਮੇਸ਼ਨ ਦੇ ਆਧਾਰ ਤੇ ਐਸਐਚਓ ਸਾਹਿਬ ਜੀ ਨੇ ਨਾਕੇ ਸਾਰੇ ਅਲਰਟ ਕਰਵਾਏ। ਜਦੋਂ ਜਦੋਂ ਹਰਿੰਦਰ, ਜੋ ਕਿ ਦੋਸ਼ੀ ਹੈ ਇਸ ਇਹ ਸਾਰੇ ਮੁਕੱਦਮਿਆਂ ਦਾ, ਸਰਹਾਲੀ ਮੰਡਾ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜਦੋਂ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰਤੀ। ਪੰਜਾ ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ 'ਚ ਕੁਝ ਗੋਲੀਆਂ ਚਲਾਈਆਂ, ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੇ ਇਹਦੀ ਲੱਤ 'ਤੇ ਲੱਗੀ ਹੈ। ਇਹਨੂੰ ਆਪਾਂ ਹਸਪੀਟਲ ਭੇਜ ਦਿੱਤਾ ਹੈ ਅਤੇ ਬਾਕੀ ਦੀ ਤਫਤੀਸ਼ ਚੱਲ ਰਹੀ ਹੈ।
ਹਰਿੰਦਰ ਦਾ ਕੋਈ ਬੈਕਗ੍ਰਾਉਂਡ ਸਰ?
ਹਰਿੰਦਰ ਦਾ ਬੈਕਗ੍ਰਾਉਂਡ, ਉਹਦੇ ਤੇ ਪਹਿਲੇ ਵੀ ਇੱਕ ਪਰਚਾ ਹੋ ਰੱਖਿਆ, ਪਰ ਜਿਹੜੀ ਬਾਕੀ ਤਿੰਨ ਵਾਰਦਾਤਾਂ ਸੀ ਉਹ ਵੀ ਆਪਾਂ ਚੈੱਕ ਕਰ ਰਹੇ ਹਾਂ।
ਇਕੱਲਾ ਸੀ ਸਰ, ਨਾਲ ਕੋਈ ਐਸੋਸੀਏਟ ਹੈਗਾ ਸੀ? ਕਿਹਦੇ ਤੇ ਸੀ?
ਇਹ ਇਹ ਇਕੱਲਾ ਹੀ ਆ ਰਿਹਾ ਸੀ।
ਕਿਹਦੇ ਤੇ ਸੀ ਸਰ?
ਮੋਟਰਸਾਈਕਲ ਦੇ ਉੱਪਰ।
ਅੱਛਾ, ਕੋਈ ਵੈਪਨ ਰਿਕਵਰ ਹੋਇਆ ਕੁਝ?
ਜੀ ਹਾਂ, ਵੈਪਨ ਵੀ ਰਿਕਵਰ ਹੋਇਆ, ਪਿਸਟਲ ਰਿਕਵਰ ਹੋਇਆ ਇੱਕ।
ਕਿਹੜਾ ਸਰ, ਇੰਡੀਅਨ ਮੇਡ ਹੈ ਜਾਂ ਕੁਝ ਗਲੋਕ ਕਾਈਂਡ ਆਫ ਹੈ?
ਇੰਡੀਅਨ ਮੇਡ।
ਕਿੰਨੇ ਰੌਂਦ ਫਾਇਰਿੰਗ ਹੋਈ ਸਰ? ਇਹਨੇ ਕਿੰਨੇ ਚਲਾਏ ਹੋਣਗੇ?
ਇਹਨੇ ਲਗਭਗ ਤਿੰਨ ਚਾਰ ਤਿੰਨ ਚਾਰ ਫਾਇਰ ਕੀਤੇ ਹੈ।
ਕੋਈ ਆਪਣੇ ਪੁਲਿਸ ਮੁਲਾਜ਼ਮ ਤਾਂ ਨਹੀਂ ਕੋਈ ਇੰਜਰਡ ਵਗੈਰਾ ਜਾਂ ਕਿਸੇ?
ਨਹੀਂ, ਕਿਸੇ ਨੂੰ ਕੋਈ ਇੰਜਰੀ ਨਹੀਂ ਹੋਈ।
ਠੀਕ ਹੈ।